ਜੀ ਸੀ ਅੰਦਰ ਪੰਜਾਬ ਦੇ ਲੋਕਤੰਤਰ ਲਈ ਬਹੁਤ ਵੱਡਾ ਦਿਨ ਹੈ ਅੱਜ 13 ਦੀਆਂ 13 ਲੋਕ ਸਭਾ ਸੀਟਾਂ ਤੇ VOTING ਹੋ ਰਹੀ ਹੈ ਪੰਜਾਬ ਦੀ ਜਿਹੜੀ VOTING ਦੀ ਹਿਸਟਰੀ ਰਹੀ ਹੈ ਉਹ ਇਹੀ ਕਹਿੰਦੀ ਹੈ ਕਿ ਪੰਜਾਬ ਦੇ ਲੋਕ ਭਾਰੀ ਗਿਣਤੀ ਚਾ ਕੇ ਆਪਣੇ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰਦੇ ਨੇ ਮਤਲਬ 70% ਤੋਂ ਵੀ ਉੱਪਰ 75 ਤੋਂ ਵੀ ਉੱਪਰ 80 ਤੋਂ ਵੀ ਉੱਪਰ ਦੇ ਰਹੀ ਦੇਖੀ ਗਈ ਹੈ ਸੋ ਪੰਜਾਬ ਦੇ ਲੋਕ ਅਵੇਰ ਲੋਕ ਨੇ ਚੇਤਨ ਲੋਕ ਨੇ ਇਹ ਜਿਹੜਾ ਵੋਟਰ ਕਾਰਡ ਹੈ ਇਹ ਸਾਨੂੰ ਸ਼ਹੀਦਾਂ ਨੇ ਆਪਣਾ ਖੂਨ ਵੇ ਕੁਰਬਾਨੀਆਂ ਦੇ ਕੇ ਲੈ ਕੇ ਦਿੱਤਾ ਸੋ ਇਹਨੂੰ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ ਮੈਂ ਤੁਹਾਡੇ ਜ਼ਰੀਏ ਸਾਰੇ ਪੰਜਾਬੀਆਂ ਨੂੰ ਬੇਨਤੀ ਕਰੂੰਗਾ ਕਿ ਕੋਈ ਗੱਲ ਨਹੀਂ ਇੱਕ ਦਿਨ ਗਰਮੀ ਚ ਲੰਘੇ ਪਰ ਇਹ ਗਰਮੀ ਜਿਹੜੀ ਇੱਕ ਦਿਨ ਦੀ ਤੇ ਤੁਹਾਡੇ ਬੱਚਿਆਂ ਦਾ ਭੁੱਖ ਜਿਹੜਾ ਉਹ ਬਦਲ ਸਕਦੀ ਹੈ ਕਿਉਂਕਿ ਫਿਰ ਬਾਅਦ ਚ 5 ਸਾਲ ਗਾਣਾ ਕੱਢਣ ਦਾ ਕੋਈ ਫਾਇਦਾ ਨਹੀਂ ਕਿ ਆ ਸਰਕਾਰ ਆ ਗਈ ਹੋਈ ਸਰਕਾਰ ਆ ਗਈ ਉਹ ਸਰਕਾਰ ਨੂੰ ਚੋਣ ਦੇ ਵਿੱਚ ਹਿੱਸੇਦਾਰ ਜ਼ਰੂਰ ਬਣੋ ਆਪਣਾ ਮਤ ਦਾ ਅਧਿਕਾਰ ਮਤਦਾਨ ਕਹਿੰਦੇ ਐ ਮਤ ਹੋ ਗਿਆ ਅਕਲ ਆਪਣੀ ਅਕਲ ਦਾ ਦਾਨ ਹੈ ਕਿ ਮੈਂ ਆਪਣਾ ਆਪਣੀ ਮਤ ਜਿਹੜੀ ਆ ਉਹ ਐਸ ਉਮੀਦਵਾਰ ਨੂੰ ਦਾਨ ਕਰਨ ਲੱਗਿਆ ਤਾਂ ਕਿ ਇਹ ਕੰਮ ਕਰੇ ਸਾਡੇ ਲਈ ਕੰਮ ਕਰੇ ਸੋ ਚੰਗੇ ਬੰਦੇ ਨੂੰ ਚੁਣੋ ਇਹੀ ਕਹੂੰਗਾ ਮੈਂ ਜਿਹੜੇ ਤੁਹਾਡੇ ਦੁੱਖਾਂ ਸੁੱਖਾਂ 'ਚ ਸਹਾਈ ਹੁੰਦੇ ਹੋਣ ਤੁਹਾਡੇ ਵਿੱਚ ਰਹਿੰਦੇ ਹੋਣ ਜਿਨ੍ਹਾਂ ਨੇ ਆਪਣੇ ਪਿੰਡੇ ਤੇ ਗਰੀਬੀਆਂ ਹੰਡਾਈਆਂ ਹੋਣ ਆਮ ਘਰਾਂ ਦੇ ਵਿੱਚ ਰਹਿ ਕੇ ਜਿਨ੍ਹਾਂ ਨੇ ਸਾਰੀਆਂ ਦੁਸ਼ਵਾਰੀਆਂ ਝੱਲੀਆਂ ਹੋਣ ਜਦੋਂ ਉਹ ਹਜੇ ਬੰਦੇ ਵਿਧਾਨ ਸਭਾ ਦੀਆਂ ਜਾਂ ਪਾਰਲੀਮੈਂਟ ਦੀਆਂ ਪੌੜੀਆਂ ਚੜਦੇ ਆ ਫਿਰ ਕਾਨੂੰਨ ਵੀ ਅੰਦਰੋਂ ਹਜੇ ਬਣ ਕੇ ਆਉਂਦੇ ਆ ਸੋ ਮੈਂ ਅੱਜ ਆਪਣੀ ਪਤਨੀ ਡਾਕਟਰ ਗੁਫੀਤ ਕਰਨਰ ਬੋਟ ਦੇ ਘਰ ਦਾ ਇਸਤੇਮਾਲ ਕੀਤਾ ਪਹਿਲਾਂ ਮੇਰੀ ਵੋਟ ਮਾਣ ਨਹੀਂ ਹੁੰਦੀ ਸੀ ਰਸੀ ਸਖਰੂਰ ਬਣਾਈ ਹੈ ਸੋ ਪਹਿਲੀ ਵਾਰ ਮੈਂ ਤੇ ਬੋਰਡਪਨ ਆਇਆ ਤੇ ਬਾਕੀ ਮੈਨੂੰ ਨਹੀਂ ਲੱਗਦਾ ਕਿ ਪਮੈ ਸ਼ਹਿਰੀ ਇਲਾਕੇ ਨੇ ਪੰਨੂ ਨੇ ਪੰਨੂ ਕਸਬੇ ਨੇ ਬਨਿਆਵ ਦੇ ਵਿੱਚ ਬਹੁਤ ਭਾਰੀ VOTING ਹੋਗੀ ਤਰ ਉਸ ਭਾਰੀ VOTING ਦਾ ਪੂਰੇ ਦੇਸ਼ ਨੂੰ ਇੱਕ ਮੈਸੇਜ ਵੀ ਜਾਊਗਾ ਕਿ ਪੰਜਾਬੀ ਇਹੋ ਜੀ ਜਿਹੜੀ ਕੌਮ ਹੈ ਪੰਜਾਬ ਦੇ ਇਹੋ ਜੀ ਲੋਕ ਨੇ ਜਿਹੜੇ ਆਪਣੇ ਅਧਿਕਾਰਾਂ ਦਾ ਇਸਤੇਮਾਲ ਕਰਨਾ ਜਾਣਦੇ ਨੇ ਜੇ ਹਰ ਇਨਕਲਾਬ ਨੂੰ ਲੀਡ ਕਰਨਾ ਜਾਣਦੇ ਨੇ तो अपने अधिकारों इस्तेमाल करना बिल्कुल बिल्कुल कोई बात नहीं पंजाबियों के लिए गर्मी कोई खास ऐसी नहीं दिक्कत मैंने रखती क्योंकि हम लोग खेतों में काम करके आए हैं हम लोग 48 50 डिग्री में तो आम तौर ही घूमते रहते हैं तो मेरे ख्याल में 70 परसेंट से ज़्यादा 75 परसेंट से भी ज़्यादा वोटिंग की उम्मीद है तो एक घंटे में 10 परसेंट हो गई है इस इस बूथ पे तो एक घंटे में दस परसेंट हो गई है तो इसका मतलब अगर थोड़ा एक बजे दो बजे थोड़ा स्लो भी हो गया तो चार पाँच बजे फिर आपको होगा तो सत्तर से अस्सी की तरफ जा रहा है जी आप खुद लाइन में लगकर वोट डालने के लिए गए वोट की वोट की कीमत तो जो मेरे सामने लाइन में खड़ा है उसकी भी वही है ना वोट वोटर कार्ड तो उसके पास भी वही है मेरे पास भी वही है ਤੂੰ ਲਾਈਨ ਮੇ ਲੱਗਨੇ ਮੇ ਕੋਈ ਹਰਜ ਨਹੀਂ ਹੈ। ਬੀਵੀ ਪੈਟ ਕਾ ਬੀਵੀ ਪੈਟ ਕਾ ਕੋਈ ਇਸ਼ੂ ਥਾ। ਹਾਂਜੀ। ਬੀਵੀ ਪੈਟ ਦਾ ਕੋਈ ਇਸ਼ੂ ਸੀਗਾ। ਉਹ ਉਹਨਾਂ ਨੇ ਚੇਂਜ ਕਰ ਦਿੱਤੀ। ਪਹਿਲੀ ਬੰਦੀ ਲੇਡਰ ਜਿਹੜਾ ਲੰਬਾ ਬੋਲਦਾ ਹੋਵੇ ਜੀ ਹੁਣ ਸਰ 13 ਦੀ 13 ਹੌਟ ਨੇ। ਕਿਉਂਕਿ ਇਹ ਦੇਸ਼ ਦੇਸ਼ ਦੀ ਸਰਕਾਰ ਬਣਾਉਣੀ ਹੈ। ਇਕੱਲੇ ਸਮਰੂਰ ਨਹੀਂ ਨੇ। 13 ਦੀ 13 ਹੌਟ ਨੇ। ਔਰ 13 ਦੀ 13 ਸਾਡੇ ਲਈ ਅੱਜ ਦਾ ਵੈਸੇ ਹੀ ਹੌਟ ਡੇ ਹੈ। ਠੀਕ ਹੈ ਨਾ? ਤਾਂ ਫਿਰ ਕੋਈ ਵੀ ਸੀਟ ਕੋਈ ਐਸੇ ਮੈਨੇ ਨਹੀਂ ਰੱਖਦੀ ਵੀ ਆ ਤਾਂ ਕੋਈ ਗੱਲ ਨਹੀਂ ਤਾਂ ਆ ਗਈ ਜਾਏ ਤੇ ਘੱਟ ਮਿਹਨਤ ਕਰੋ। ਮੈਂ 122 ਰੈਲੀਆ ਕੀਤੀ ਹੈ। ਇਸ ਲਈ 25 ਦਿਨ ਚ ਮੈਂ ਕੋਈ ਇਹ ਹਲਕਾ ਨਹੀਂ ਐ ਇਦਾਂ ਲਿਆ ਕਿ ਮੈਨੂੰ ਇੱਥੇ ਤਾਂ ਚਲੋ ਜਿੱਤੇ ਹੀ ਪਏ ਆ ਜਾਂ ਫਲਾਣਾ ਨਾ ਜਿੰਨੇ ਜਿਹੜੇ ਰੀਵਨ ਚ ਨਹੀਂ ਵਜਦੇ ਉਹਨਾਂ ਜਿਹੜੇ ਪਿੱਛੇ ਮੁੜ ਕੇ ਨਹੀਂ ਕਹਿੰਦੇ ਦੇਖਣਾ ਚਾਹੀਦਾ ਆਪਣੇ ਵੱਲੋਂ ਐਫਰਟ ਕੀਤੀ ਐ ਪੋਜ਼ਿਟਿਵ ਕਮੈਂਟ ਕਰਾਂ ਮੈਂ ਪੋਜ਼ਿਟਿਵ ਕੈਂਪੇਨ ਕਰਾਂ ਮੈਂ ਆਪਣੇ ਕੰਮਾਂ ਦੀ ਮੈਂ ਆਪਣੇ ਬਿਜਲੀ ਦੇ ਆਪਣੇ ਪਾਣੀ ਦੇ ਆਪਣੇ ਨੌਕਰੀਆਂ ਦੇ ਜਿੰਨੇ ਵੀ ਕੰਮ ਕੀਤੇ ਮੈਂ ਉਹਨਾਂ ਦੇ ਨਾਂ ਤੇ ਵੋਟ ਮੰਗੀ ਐ ਇੱਕ ਵੀ ਤੁਸੀਂ ਦੇਖ ਲਓ ਕਿ ਮੇਰੀ ਕੋਈ ਸ਼ਿਕਾਇਤ ਇਲੈਕਸ਼ਨ ਕਮਿਸ਼ਨ ਕੋਲੇ ਕਿੰਨੇ ਤੋਂ ਕੋਈ ਲੂਸ ਟਾਕ ਹੋ ਗਈ ਜਦ ਮੈਂ ਕੁਝ ਕੋਈ ਗਲਤ ਕਰਤਾ ਮੈਂ ਬਿਲਕੁਲ ਚੋਣ ਜਾਬਤੇ ਦੇ ਵਿੱਚ ਰਹਿ ਕੇ ਕੰਮ ਕੀਤਾ ਜੇ ਕਿਤੇ ਇੱਕ ਦਿਨ 9:50 ਮਿੰਟ ਹੋ ਗਏ ਸੀ ਅਸੀਂ 9:52 ਤੇ ਕਬ ਬੰਦ ਕਰਤਾ ਸਪੀਕਰ ਕਿਉਂਕਿ 10:00 ਵਜੇ ਤੋਂ ਪਹਿਲਾਂ ਪਹਿਲਾਂ ਖਤਮ ਕਰਨਾ ਹੁੰਦਾ ਸੋ ਕਦੇ ਵੀ ਅਸੀਂ ਕੋਈ ਇਸ ਤਰ੍ਹਾਂ ਦਾ ਜਿਹੜਾ ਚੋਣ ਜਾਬਤਾ ਤੋੜਨ ਦੀ ਕੋਸ਼ਿਸ਼ ਕੀਤੀ ਅੱਜ ਵੀ ਮੈਂ ਇਹੀ ਬੇਨਤੀ ਕਰੂੰਗਾ ਜਿੰਨੇ ਵੀ ਇੱਥੇ ਆਉਣਗੇ ਤੁਸੀਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਇਹ ਸਵਾਲ ਨਾ ਪੁੱਛ ਲਿਓ ਕਿ ਕਿਹਨੂੰ ਵੋਟ ਪਾ ਕੇ ਆਇਆ ਜੀ ਫਿਰ ਉਹ ਤਾਂ ਫਿਰ ਅੱਜ ਸ਼ਾਮ ਤੋਂ ਬਾਅਦ ਤੁਸੀਂ ਐਗਜ਼ਿਟ ਪੋਲ ਕਰੋਗੇ ਪਰ ਸੋ ਚੌਥੀ ਤੋਂ ਬਾਅਦ ਪਤਾ ਲੱਗ ਜੂਗਾ ਕਿ ਕਿਹਨੇ ਕਿਹਨੂੰ ਪਾਈ ਹੈ ਸੋ ਬਸ ਮੈਂ ਇਹੀ ਬੇਨਤੀ ਕਰੂੰਗਾ ਕਿ VOTING ਜ਼ਰੂਰ ਕਰੋ ਔਰ ਪਰਸੈਂਟੇਜ ਜਿਹੜੀ ਪੰਜਾਬ ਦੀ ਉਹ ਦੇਸ਼ ਦੇ ਸਭ ਤੋਂ ਪਰੋਲ ਚ ਹੈ ਭਾਈ ਸਾਹਿਬ ਬੜਾ ਚਾਪਲ ਚ ਰਹੀ ਹੈ ਰਾਤ ਕਿ ਆਪੀ ਬੋਟ ਮਾਰ ਆਏ ਹੋ ਲੇਡੀਜ਼ ਜਾਂਦਰ ਵੋਟਾਂ ਨਹੀਂ ਆਉਂਦੀ ਗਰਮੀ ਕਰਕੇ ਤੁਸੀਂ ਅਪੀਲ ਕਿਸ ਤਰ੍ਹਾਂ ਕਰੋਗੇ ਦੇਖੋ ਮੇਰਾ ਲੇਡੀਜ਼ ਨੂੰ ਇਹੀ ਅਪੀਲ ਹੈ ਕਿ ਸਭ ਤੋਂ ਜ਼ਿਆਦਾ ਵੋਟ ਆਪਾਂ ਪਾ ਕੇ ਦਿਖਾਈਏ ਪਹਿਲਾਂ ਯੂਜੂਲੀ ਸਾਨੂੰ ਨੂੰ ਆਉਂਦਾ ਕਿ ਲੇਡੀਜ਼ ਦੀ ਪੋਲਿੰਗ ਕੱਟ ਹੋਈ ਹੈ ਸੋ ਇਸ ਵਾਰ ਲੇਡੀਜ਼ ਗਰਮੀ ਗੁਰਮੀ ਨਾ ਮੰਨਣ ਤੇ ਵੱਧ ਤੋਂ ਵੱਧ ਪੋਲਿੰਗ ਆ ਕੇ ਕਰਨ ਤੇ ਆਪਾਂ ਵੀ ਇਤਿਹਾਸ ਬਦਲੀਏ ਸਰ ਜੀ ਆਪਾਂ ਪੂਰਾ ਯੋਗਦਾਨ ਪਾਈਏ ਇੱਕ ਨੰਨੀ ਸਰਕਾਰ ਨੂੰ ਇੱਕ ਚੰਗੀ ਸਰਕਾਰ ਨੂੰ ਜਿਹੜਾ ਚੁਣੀ ਹੈ ਜਿਹੜਾ ਆਪਣੇ ਲਈ ਕੰਮ ਕਰ ਸਕੇ ਨਾਲੇ ਵੀ ਹੈ ਨਾ ਲੇਡੀਜ਼ ਲਈ ਵੋਟ ਪਾਉਣਾ ਜ਼ਰੂਰੀ ਹੈ ਇਸ ਕਰਕੇ ਵੀ ਜ਼ਿਆਦਾ ਕਿਉਂਕਿ ਸਭ ਤੋਂ ਵੱਧ ਮਹਿੰਗਾਈ ਤੋਂ ਪ੍ਰਭਾਵਿਤ ਲੇਡੀਜ਼ ਹੁੰਦੀਆਂ ਹੁਣ ਸਭ ਕੁਝ ਪਤਾ ਹੁੰਦਾ ਚੁੱਲ੍ਹੇ ਦੀਆਂ ਜਿਹੜੀਆਂ ਜਿਹੜੀਆਂ ਚੀਜ਼ਾਂ ਨੇ ਉਹ ਉਹਨਾਂ ਦਾ ਰੀਡ ਕੀ ਹੈ ਚੁੱਲਾ ਜਲ ਕੇਵੇਂ ਰਿਹਾ ਹੈ ਜੈਂਟਸ ਨੇ ਤਾਂ ਆ ਕੇ ਕਹਿ ਰਹੇ ਨਾ ਕੀ ਬਣਿਆ ਅੱਜ ਤੂੰ ਨੇ ਬਣਾਇਆ ਕਿਵੇਂ ਇਹ ਤਾਂ ਫਿਰ ਉਹਨੂੰ ਪਤਾ ਨਾ ਸੋ ਲੇਡੀਜ਼ ਨੂੰ ਜ਼ਿਆਦਾ ਮੈਂ ਕਹਿੰਦਾ ਆ ਕੇ VOTING ਕਰਨੀ ਚਾਹੀਦੀ ਹੈ ਵਿਕਾਸ ਲਈ ਜਾਂ ਆਪਣੇ ਘਰ ਦੀ ਜਿਹੜੀ ਹੈ ਕਬੀਲਦਾਰੀ ਨੂੰ ਲਈ ਤੇ ਚਾੜ੍ਹਨ ਲਈ ਠੀਕ ਹੈ ਨਾ ਸੋ ਪੋਜ਼ਿਟਿਵ VOTING ਕਰਨੀ ਚਾਹੀਦੀ ਹੈ ਤੇ ਮੈਂ ਇਹ ਕਹਾਂਗਾ ਪਰ ਜਦੋਂ ਵੀ ਸੰਗਠਨ ਚ ਵੋਟਾਂ ਹੋਈਆਂ ਤਾਂ ਜਿਹੜੀ ਸਤਨਾ ਚ ਪਾਰਟੀ ਹੁੰਦੀ ਉਹ ਤਾਂ ਐਂਪੀ ਨਹੀਂ ਚੁਣਿਆ ਗਿਆ ਇਸ ਵਾਰ ਤਾਂ ਲੱਗਦਾ ਕਿ ਚੇਂਜ ਹੋ ਜਾਏਗਾ ने ने पार्टी अच्छा नहीं नहीं इतिहास बदलने वास्ते जरूर माना गया जी बदलू देखो मैं बात नहीं करूंगा मैं कुछ बहुत बहुत आप भी वोट डालिए प्लीज आपकी जहाँ जहाँ भी वोट है ना कहीं आप कवरेज में मत रह जाइए अपने वोट का आप भी इस्तेमाल करिए जाएंगे जाएंगे उसमें जाइए